ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਕਮਲ ਡੇਅਰੀ ਫਾਰਮ, ਪਿੰਡ ਭਗਵਾਨਪੁਰ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਦੋ ਗੱਭਣਾਂ ਤਿਆਰ ਤੇ ਇੱਕ ਤੋਕੜ ਗੱਭਣ ਤੇ ਇੱਕ ਹੈਗੀ ਆ ਬੱਚਾ ਮਰੀ। ਤੇ ਆਜੋ ਆਪਾਂ ਕਰਦੇ ਆ ਅੰਕਲ ਦੇ ਨਾਲ ਅੱਜ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਗਿਆ ਵੀਰ ਕਿਤੇ ਜਾਂਦਾ?
ਹਾਂਜੀ, ਉਹ ਗਏ ਜੋ ਕਿਤੇ।
ਠੀਕ ਹੈ, ਠੀਕ ਹੈ ਜੀ। ਤੇ ਅੰਕਲ ਜੀ, ਆਪਣਾ ਇੱਕ ਐਡਰੈਸ ਦੱਸ ਦਿਓ, ਨਾਮ ਤੇ ਐਡਰੈਸ। ਬਾਕੀ ਸਾਰੇ ਭਰਾ ਚਲੋ ਜਾਣਦੇ ਆ ਕਮਲ ਡੇਅਰੀ ਫਾਰਮ ਤੇ।
ਹਾਂਜੀ।
ਤੇ ਚਲੋ ਕੋਈ ਗੱਲ ਨਹੀਂ ਆਪਾਂ।
ਪਿੰਡ ਭਗਵਾਨਪੁਰ ਆ,
ਪਿੰਡ ਪਿੰਡ ਭਗਵਾਨਪੁਰ,
ਹਾਂਜੀ,
ਤਹਿਸੀਲ ਡੇਰਾ ਬਾਬਾ ਨਾਨਕ।
ਤਹਿਸੀਲ ਡੇਰਾ ਬਾਬਾ ਨਾਨਕ,
ਜ਼ਿਲ੍ਹਾ
ਹਾਂਜੀ,
ਜ਼ਿਲ੍ਹਾ ਗੁਰਦਾਸਪੁਰ ਜੀ।
ਗੁਰਦਾਸਪੁਰ।
ਠੀਕ ਜੀ।
ਠੀਕ ਹੈ, ਠੀਕ ਹੈ ਜੀ। ਤੇ ਅੰਕਲ ਜੀ, ਆ ਦੱਸਿਓ ਪਹਿਲੇ ਨੰਬਰ ਤੇ ਮੈਂ ਕਿੰਨਵਾਂ ਸੂਆ ਸੂਗੀ?
ਆਹ ਮੱਝ ਜੋ ਦੂਜੇ ਸੂਏ ਸੂਣੀ ਜੋ, ਬੜੀ ਵੱਡੀ ਮੱਝ ਜੋ।
ਅੱਛਾ ਜੀ, ਠੀਕ ਆ।
ਤੇ
ਕਿੰਨਾ ਕੁ ਟਾਈਮ ਖੜਦੀ ਹੈ ਜੇ?
ਦੋ ਚਾਰ ਦਿਨ ਹੀ ਆ, ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਿਆਰ ਹੀ ਆ, ਚਾਰ ਪੰਜ ਦਿਨ ਲੈ ਜਾਊਗੀ ਕਰਮ ਵਾਲੀ।
ਚਾਰ ਪੰਜ ਦਿਨ ਲੈ ਜੂਗੀ।
ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਜੈਡ ਬਲੈਕ ਆ ਗਈ ਆ। ਖੋਲਿਓ ਅੰਕਲ ਜੀ, ਫਿਰ ਖੋਲ ਕੇ ਵਿਖਾਈਏ। ਤੇ ਲੇਵਾ ਲੂਆ ਤੁਸੀਂ ਚੈੱਕ ਕਰ ਸਕਦੇ ਐ, ਐਨ ਐਚ ਐਫ ਗਾਂ ਵਰਗਾ ਹੀ ਆ।
ਸੁਬਾ
ਸੂਆ ਦੂਸਰਾ ਸੂਣਾ ਹੈ।
ਲੈ ਜਾਓ।
ਇੱਧਰ ਅੰਦਰ ਅੰਦਰ ਹੀ ਭਾਵੇਂ ਘੁਮਾ ਲਓ। ਲਓ ਜੀ, ਕੱਦ ਕਾਠ ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਜ਼ਿਆਦਾ ਚੌੜਾ ਆ ਗਿਆ। ਤੇ ਥੱਲੇੋਂ ਤੁਸੀਂ ਚੈੱਕ ਕਰ ਸਕਦੇ ਜੇ, ਪੰਡਾਂ ਪਈਆਂ ਕਰਮ ਵਾਲੀ ਨੇ। ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਵਾ। ਤੇ ਬਾਕੀ ਪੁੱਛਦੇ ਅੰਕਲ ਨੂੰ ਵੀ ਕਿੰਨੇ ਕੁ ਦੁੱਧ ਵਾਲੀ ਆ। ਘੁਮਾ ਲਓ ਅੰਕਲ ਜੀ, ਘੁਮਾ ਲਓ। ਲਓ ਜੀ, ਫੇਸ ਕੁਆਲਿਟੀ ਤੇ ਹੈ ਜੈਡ ਬਲੈਕ ਆ ਗਈ ਪਿਓਰ। ਤੇ ਢਿੱਲਾਂ ਢੁੱਲਾਂ ਤੁਸੀਂ ਵੇਖ ਸਕਦੇ ਜੇ ਕਾਫੀ ਆ, ਤੇ ਹੈ ਵੀ ਅੱਖਾਂ ਵਾਲਾ ਚੱਡਾ ਆ ਗਿਆ, ਨਿਸ਼ਾਨ ਆ ਗਏ ਆ। ਤੇ ਸੂਲ ਤੱਕ ਹੀ ਚੱਡਾ ਜਿਹੜਾ ਲੱਗਾ ਪਿਆ ਵਾ ਕਰਮ ਵਾਲੀ ਦਾ। ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਸਕਦੇ ਵੀ ਕਿੰਨਾ ਦੁੱਧ ਕੱਢੂਗੀ, ਕਿਉਂਕਿ ਗੱਭਣ ਪਸ਼ੂ ਤਾਂ ਚਲੋ ਕੋਈ ਕਹਿ ਵੀ ਨਹੀਂ ਸਕਦੇ, ਘਰ ਵਾਲੇ ਵੀ ਇਹਨਾਂ ਵੀ ਲਈਆਂ ਹੁੰਦੀਆਂ ਮੁੱਲ ਹੀ ਵਿਚਾਰਿਆਂ ਨੇ। ਤੇ ਆਹ ਚੀਜ਼ ਚੈੱਕ ਕਰ ਸਕਦੇ ਵੀ ਉਨੀ ਹੀ ਅੱਗੇ ਨੂੰ ਤੇ ਉਨੀ।
ਹੋਰ ਹਿਸਾਬ ਵੇਖੋ ਜੀ ਕਿੱਦਾਂ ਤੂੰ ਤਾਂ ਚੱਡਾ ਲੱਗ ਜਾਣਾ, ਹਜੇ ਪੈਰ ਪੈਰ ਰੱਖ ਕੋ ਤਾਂ ਚੜ ਜੂਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਵੇਖੋ, ਹਾਂ, ਇਹ ਮਹੀਨੇ ਚਾਰ ਪੰਜ ਦਿਨ ਲੈ ਜਾਣੇ।
ਲਓ ਜੀ, ਢਿੱਲਾਂ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ। ਅੱਛਾ ਜੀ, ਤੇ ਇਹਦਾ ਮੁੱਲ ਅੰਕਲ ਜੀ ਯਾਰ
ਹੂੰ। ਇਹਦਾ ਮੁੱਲ ਇੱਕ ਪੰਜੀ ਦਾ ਕਰ ਲਈਏ,
ਨਹੀਂ ਕਰੀਏ ਜਾਇਜ਼ ਜਿਹਾ,
ਇੱਕ ਵੀਹ ਕਰ ਲਈਏ,
ਹੋਰ ਕਰ ਦਈਏ ਥੋੜਾ ਬਹੁਤਾ ਮਾਣ।
ਇੱਕ ਪੰਦਰਾਂ ਦੇ ਦਾਂਗੇ।
ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ। ਤੇ ਬਾਕੀ ਦੁੱਧ ਦਾ ਡਰਾਮੀ ਆ, ਚਲੋ ਜਿਹੜਾ ਵੀਰ ਭਰਾ ਲੈ ਜਾਊਗਾ।
ਦੁੱਧ ਚੌਦਾਂ ਪੰਦਰਾਂ ਕਿਲੋ ਭਰੂਗੀ।
ਅੱਛਾ ਜੀ,
ਹਾਂ, ਦੁੱਧ ਚੌਦਾਂ ਪੰਦਰਾਂ ਕਿਲੋ ਦੇ ਚੱਡੇ ਦੇ ਹਿਸਾਬ ਨਾਲ ਵੇਖੋ ਕੱਦ ਵਜਨ ਨਹੀਂ ਦਾ।
ਲਓ ਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਭਰੂਗੀ।
ਹਾਂ,
ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਵਾ। ਕਰੋ ਜੀ ਚੈੱਕ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ। ਤੇ ਆਹ ਦੱਸਿਓ ਭਾਈ ਦੂਜੇ ਨੰਬਰ ਤੇ ਝੋਟੀ।
ਇਹ ਦੂਜੇ ਸੂਏ ਸੂਣੀ ਆ ਭਾਜੀ।
ਅੱਛਾ ਜੀ, ਲਓ ਜੀ, ਦੂਜਾ ਸੂਆ ਤੇ ਲੋਹੀ ਝੋਟੀ ਆ ਗਈ ਆ।
ਹਾਂਜੀ,
ਸਿਆਣੇ ਕਹਿੰਦੇ ਆ ਵੀ ਮੱਝ ਲੋਹੀ ਤੇ ਜ਼ਮੀਨ ਰੋਹੀ, ਇਹ ਬਿਨ ਕਰਮਾਂ ਤੋਂ ਨਹੀਂ ਮਿਲਦੀਆਂ। ਖੋਲਿਓ ਅੰਕਲ ਜੀ ਇਹਨੂੰ ਮੇਰਾ।
ਇਹ ਕਿੰਨਾ ਕੁ ਖੜਦੀ ਹੈ ਟਾਈਮ ਆ?
ਇਹ ਹੈ ਪੰਦਰਾਂ ਦਿਨ ਲੈ ਜੂਗੀ।
ਠੀਕ ਹੈ, ਲਓ ਜੀ ਪੰਦਰਾਂ ਕੁ ਦਿਨ ਅਜੇ ਖੜਦੀ ਜੇ। ਤੁਸੀਂ ਚੈੱਕ ਕਰ ਸਕਦੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਵਾ ਤੇ ਕੱਦ ਵਜਨ ਦੀ ਵੀ ਚੰਗੀ ਆ। ਤੇ ਗੁਲਾਬੀ ਥਣ ਆ ਗਿਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਕਾਫੀ ਅਜੇ ਸੂਣ ਤੱਕ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ। ਤੇ ਥਣ ਥੁਣ ਜਿਹੜਾ ਐਨ ਗਾਵਾਂ ਵਾਂਗੂ ਲੱਗਾ ਪਿਆ ਵਾ, ਗੁਲਾਬੀ ਥਣ ਆ ਗਿਆ। ਕਰੋ ਚੈੱਕ। ਤੇ ਦੂਜਾ ਸੂਆ ਸੂਗੀ ਕਰਮ ਵਾਲੀ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ, ਐਨ ਗਿੱਠ ਗਿੱਠ ਤੇ ਕੱਢ ਜਾਣਾ ਜਿੱਦਾਂ ਤਿਆਰ ਹੋ ਗਈ ਫੁੱਲ। ਇਹ ਅੰਕਲ ਜੀ ਕਿੰਨਾ ਕੁ ਦੁੱਧ ਵਾਲੀ ਆ?
ਇਹ ਦੁੱਧ ਦਸ ਤੋਂ ਬਾਰਾਂ ਕਿਲੋ ਦੇ ਦੂਗੀ।
ਠੀਕ ਹੈ ਠੀਕ ਹੈ, ਲਓ ਜੀ ਦਸ ਤੋਂ ਪਲੱਸ ਚੱਲਣ ਵਾਲੀ ਝੋਟੀ ਆ ਤੇ ਦੂਜਾ ਸੂਆ ਸੂਗੀ ਤੇ ਢਿੱਲਾਂ ਢੁੱਲਾਂ ਤੁਸੀਂ ਵੇਖ ਸਕਦੇ ਜੇ ਕਾਫੀ ਅਜੇ ਹਵਾਨੇ ਤੇ।
ਠੀਕ ਹੈ।
ਡਰਦੀ ਥੋੜਾ ਜਿਹਾ। ਇਹਦਾ ਮੁੱਲ ਅੰਕਲ ਜੀ?
ਇਹਦਾ ਮੁੱਲ ਮੰਗਣ ਤੋਂ ਵੱਧ ਮੰਗਣਾ ਹੈ, ਕਿਸੇ ਨੇ ਪੰਦਰਾਂ ਦਿਨ ਸਾਹਮਣੀ ਆ ਤੇ ਅਸੀਂ ਪੈਂਹਠ ਹਜ਼ਾਰ ਮੰਗ ਲੈਂਦੇ ਜੀ।
ਹਾਂਜੀ ਹਾਂਜੀ, ਪੈਂਹਠ ਕਰ ਦਈਏ ਮਾਨ ਤਾਨ ਕਿ ਜਾਂ?
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, ਬਾਹਠ ਦੀ ਦੇ ਦਾਂਗੇ।
ਠੀਕ ਹੈ, ਲਓ ਜੀ ਬਾਹਠ ਹਜ਼ਾਰ ਦੀ ਜੇ ਤੇ ਸਾਂਭ ਬਾਈ ਉਹਨਾਂ ਨੇ ਫੁੱਲ ਛੱਡਤੀ ਹੈ। ਬਾਕੀ ਫੇਸ ਕੁਆਲਿਟੀ ਸਿੰਘ ਦੀ ਬਣਤਰ ਜਿਹੜੀ ਬਹੁਤ ਹੀ ਚੰਗੀ ਆ ਗਈ ਆ, ਬਿਲਕੁਲ ਨਿਗਾਹ ਮੁੱਲ ਕਰਤਾ ਬਾਈ ਉਹਨਾਂ ਨੇ। ਤੇ ਤੀਜੇ ਨੰਬਰ ਤੇ ਆ ਕਿਵੇਂ ਜੇ ਭਾਜੀ?
ਇਹ ਪੰਜਾਂ ਮਹੀਨਿਆਂ ਦੀ ਗੱਭਣ ਜੋ ਤੇ ਚਾਰ ਕਿਲੋ ਦੁੱਧ ਜੋ।
ਅੱਛਾ ਜੀ, ਠੀਕ ਆ।
ਹਾਂਜੀ,
ਕਿੰਨਵੇਂ ਸੂਏ ਲਈ ਗੱਭਣ ਆ ਗਾਂ?
ਇਹ ਪੰਜਾਂ ਮਹੀਨਿਆਂ ਦੀ, ਤੀ- ਤੀਜਾ ਸੂਆ।
ਨਹੀਂ ਨਹੀਂ ਗਾਂ। ਠੀਕ ਹੈ, ਲਓ ਜੀ ਤੀਸਰਾ ਸੂਆ ਸੂ ਵੀ ਕਰਮ ਵਾਲੀ ਇਹ ਵੀ। ਤੇ ਖੋਲ ਕੇ ਮਾੜਾ ਜਿਹਾ ਆਪਾਂ ਵਿਖਾਉਂਦੇ ਆ ਤੁਹਾਨੂੰ। ਹੈ ਇਹ ਵੀ ਜੈਡ ਬਲੈਕ ਆ ਗਈ, ਪੂਛ ਤੱਕ ਜਿਹੜੇ ਸਾਰੇ ਵਾਲ ਕਾਲੇ ਆ।
ਹਾਂਜੀ,
ਤੇ ਇਹਦਾ ਸੱਜਰ ਦਾ ਪਤਾ ਕਿੰਨਾ ਕੁ ਰਿਕਾਰਡ ਜੇ?
ਇਹ ਤੇਰਾਂ ਚੌਦਾਂ ਕਿਲੋ ਦਾ ਹੈ।
ਠੀਕ ਹੈ ਠੀਕ ਹੈ, ਲਓ ਜੀ ਤੇਰਾਂ ਤੋਂ ਚੌਦਾਂ ਲੀਟਰ ਵਾਲਾ ਇਹਦਾ ਰਿਕਾਰਡ ਜੇ। ਮਿਲਕ ਰਿਕਾਰਡ ਖੋਲੋ ਬਾਈ ਜੀ ਫਿਰ।
ਖੋਲ ਦੋ।
ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਤੇ ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਜੇ, ਸਿੰਗ ਆ ਬਿਲਕੁਲ ਗੋਲ ਆ।
ਹੁਣ ਦੁੱਧ ਕਿੰਨਾ?
ਹੁਣ ਪੰਜ ਲੀਟਰ ਦੁੱਧ, ਪੰਜ ਲੀਟਰ ਦੱਸਿਆ ਦੁੱਧ, ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਹਾਂਜੀ, ਪੰਜਾਂ ਮਹੀਨੇ ਚੱਕ ਪਾ ਹੈ।
ਠੀਕ ਹੈ, ਲਓ ਜੀ ਪੰਜ ਲੀਟਰ ਦੁੱਧ ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ। ਤੇ ਥਣ ਥੁਣ ਜਿਹੜਾ ਇਹਨੂੰ ਬਹੁਤ ਚੰਗਾ ਲੱਗਾ ਵਾ ਤੇ ਕੱਦ ਵਜਨ ਤੇ ਪਿੱਠ ਪੂਰਾ ਵੀ ਬਹੁਤ ਚੰਗਾ ਆ ਗਿਆ ਵਾ। ਕਰੋ ਜੀ ਚੈੱਕ ਫੇਸ ਕੁਆਲਿਟੀ। ਤੇ ਬਾਕੀ ਮਿਲਕ ਵੈਨ ਬਹੁਤ ਚੰਗੀ ਲੱਗੀ, ਐਨ ਪੈਪਾਂ ਲੱਗੀਆਂ ਪਈਆਂ ਦੋਵਾਂ ਸਾਈਡਾਂ ਤੇ ਹੀ। ਤੇ ਇਹ ਵੀ ਕੋਈ ਵੀਰ ਭਰਾ ਚਲੋ ਸਾਂਭ ਲੂਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਇਹਨੇ ਗਾਂ। ਤੇ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਵਾ ਥਣ। ਇਹਦਾ ਮੁੱਲ ਅੰਕਲ ਜੀ ਫਿਰ
ਇਹਦਾ ਵੀ ਉਹ ਪੈਂਹਠ ਹੀ ਕਰ ਦਈਏ ਫਿਰ, ਪੈਂਹਠ ਹੀ ਕਰ ਦਈਏ।
ਪੈਂਹਠ ਕਰ ਦਈਏ ਥੋੜਾ ਬਹੁਤਾ।
ਭਾਵੇਂ ਕੋ ਉਹ ਲੈ ਜਾ, ਭਾਵੇਂ ਇਹ ਲੈ ਜਾ, ਬਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਲਓ ਜੀ ਬਾਹਠ ਬਾਹਠ ਹਜ਼ਾਰ ਜੇ ਕੋਈ ਜੋੜਾ ਲੈ ਜੇ ਤੇ।
ਹੋਰ ਕਰ ਦਾਂਗੇ ਪੰਜ ਪੰਜ ਸੌ।
ਲਓ ਜੀ, ਜੇ ਕਿਸੇ ਵੀਰ ਭਰਾ ਜੋੜਾ ਫਿੱਟ ਆਉਂਦਾ ਵਾ ਤੇ ਹੋਰ ਅੰਕਲ ਜੀ ਕਹਿੰਦੇ ਕਿ ਮਾਨ ਤਾਨ ਖੁੱਲਾ ਕਰ ਦਾਂਗੇ, ਬਿਲਕੁਲ ਹੀ ਨਾਰਮਲ ਰੇਟ ਕਰਤਾ ਵਾ। ਤੇ ਚੌਥੇ ਨੰਬਰ ਤੇ ਆ ਗਈ ਨੀਲੀ ਰਾਵੀ।
ਆ ਜੋ ਇੱਥੇ ਤਾਂ ਸੱਤ ਕਿਲੋ ਦੁੱਧ ਜੋ, ਤੇ ਗਾੜੀ ਨਹੀਂ ਜੋ ਹੈ ਬਣੀ, ਦੋ ਕੁ ਮਹੀਨਿਆਂ ਦੇ ਹੋਏ ਸੂਈ ਨੂੰ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਦੋ ਮਹੀਨੇ ਸੂਈ ਨੂੰ ਹੋਏ ਯਾਰ, ਸੱਤ ਲੀਟਰ ਦੁੱਧ ਤੇ ਨੀਲੀ ਰਾਵੀ ਪਿਓਰ ਆ ਗਈ। ਖੋਲੋ ਅੰਕਲ ਜੀ ਫਿਰ।
ਆਏ ਮਾੜਾ ਜਿਹਾ ਟੀਕਾ ਲਾਉਣਾ ਪੈਂਦਾ ਜੋ ਉਹਨਾਂ ਦੇ ਘਰ ਨਹੀਂ ਲਾਉਣਾ ਪੈਂਦਾ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ।
ਲਓ ਜੀ, ਪਿਛਲੇ ਘਰ ਪਹਾੜੇ ਤੇ ਮਿਲਦੀ ਸੀ ਤੇ ਅੰਕਲ ਕਹਿੰਦਾ ਵੀ ਸਾਡੇ ਕੋਲ ਟੀਕਾ ਲਵਾਇਆ ਵਾ, ਤੇ ਚਲੋ ਗਾਂਹ ਵੀ ਕਿਸੇ ਕੋਲ ਜਾ ਕੇ ਲਵਾ ਸਕਦੀ ਹੈ ਇੱਕ ਦੋ ਦਿਨ। ਤੇ ਬਾਕੀ ਜੰਮੀ ਪਲੀ ਜਿਹੜੀ ਬਹੁਤ ਹੀ, ਤੇ ਨਾੜਾਂ ਨੂੜਾਂ ਚੰਮ ਤੇ ਵੀ ਕਾਫੀ ਆ ਗਈਆਂ, ਤੇ ਕੱਦ ਵਜਨ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ। ਸੱਤ ਲੀਟਰ ਦੁੱਧ ਤੇ ਸੂਈ ਨੂੰ ਕੋਈ ਹੋ ਗਿਆ ਵਾ ਦੋ ਕੁ ਮਹੀਨੇ ਦੇ ਆਸ-ਪਾਸ ਟਾਈਮ, ਤੇ ਸੂਲ ਤੱਕ ਹੀ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਹੈ ਕਰਮ ਵਾਲੀ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਪਿਓਰ ਨੀਲੀ ਰਾਵੀ ਦੀ ਆ, ਸਾਰੀਆਂ ਨਿਸ਼ਾਨੀਆਂ ਆ ਗਈਆਂ ਵਾ, ਐਨ ਸੂਲ ਤੱਕ ਹੀ ਲੱਗਾ ਪਿਆ ਵਾ ਜਿਹੜਾ ਨਿਸ਼ਾਨ ਵੀ। ਤੇ ਬਾਕੀ ਚੱਡਾ ਤੇ ਥਾਣਾ ਦਾ ਸਾਈਜ਼ ਕਿਹਾ ਜਿਹੜਾ ਚੰਗਾ ਆ ਗਿਆ, ਤੇ ਥਣ ਵੀ ਐਨ ਨੋਕ ਵਾਲਾ ਲੱਗਾ ਵਾ।
ਚਵਾਈ ਚੂਈ ਬੜੀ ਪੋਲੀ ਆ,
ਅੱਛਾ ਜੀ, ਠੀਕ ਹੈ। ਲਓ ਜੀ, ਪੇਟ ਥੋੜਾ ਚੈੱਕ ਕਰ ਸਕਦੇ ਤੁਸੀਂ।
ਰੂ ਰੂ ਵਰਗੀ ਧਾਰ ਆ, ਰੂ ਵਰਗੀ ਪੋਲੀ ਆ।
ਹਾਂਜੀ, ਠੀਕ ਹੈ ਠੀਕ ਹੈ ਜੀ। ਤੇ ਇਹਦਾ ਮੁੱਲ ਅੰਕਲ ਜੀ ਇਹਦਾ?
ਇਹਦਾ ਮੈਂ ਉਹਨਾਂ ਪੈਂਹਠ ਹੀ ਮੰਗ ਲਈਏ, ਪੈਂਹਠ ਹੀ।
ਇਹ ਵੀ ਪੈਂਹਠ, ਇਹ ਵੀ ਜਾਣਦੀ ਕਿ ਮੈਂ ਤਾਂ ਸੇਮ ਹੀ ਬਾਹਠ ਬਾਹਠ ਦੀਆਂ ਹੀ।
ਇਹ ਵੀ ਤਿੰਨੇ ਇੱਕੋ ਰੇਟ ਹੀ, ਬਾੜ ਬਾੜ
ਲਓ ਜੀ, ਬਾਹਠ ਬਾਹਠ ਹੀ ਕਰਤੀਆਂ ਅੰਕਲ ਹੋਣਾ ਨੇ ਅੱਜ, ਜਿਸ ਤਰ੍ਹਾਂ ਆਪਾਂ ਕਹਿੰਦੇ ਤੇਰਾਂ ਤੇਰਾਂ, ਤੇ ਅੰਕਲ ਹੋਣਾ ਨੇ ਬਾਹਠ ਬਾਹਠ ਕਰਤਾ ਵਾ।
ਹਾਂ, ਵੇਖੋ ਕਿੱਡਾ ਸਾਫ ਕਿੱਡਾ ਹੈ।
ਬਿਲਕੁਲ ਜਿਹੜੇ ਨਾਰਮਲ ਰੇਟ ਆ, ਜਿਹਨੂੰ ਆਪਾਂ ਕਹਿ ਦਿੰਦੇ ਵੀ ਇੱਥੋਂ ਪਰੇ ਰੱਬ ਦਾ ਨਾਂ ਹੀ ਆ। ਤੇ ਪਸ਼ੂ ਸਾਰੇ ਚੰਗੇ ਆ ਬਾਈ ਹੋਣਾ ਦੇ ਕੋਲ।
ਆਹੋ।
ਤੇ ਜਿਹੜੀ ਪਹਿਲੇ ਦਫਾ ਤਾਂ ਆਪਾਂ ਤੁਹਾਨੂੰ ਦਿਖਾਈ ਦੁੱਧ ਦਾ ਡਰਾਮਾ, ਤੇ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਚੰਮ ਤੇ ਕਾਫੀ ਆ ਗਈਆਂ, ਤੇ ਕੱਦ ਕੁੱਦ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਆ ਗਿਆ ਵਾ। ਤੇ ਇਹ ਵੀ ਜਿਹੜਾ ਵੀਰ ਭਰਾ ਚਲੋ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ ਵਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।